ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਦੀਪ ਕੌਰ ਹੈ ਜੀ ਤੇ ਅਸੀਂ ਅੱਜ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਜ਼ਿਲ੍ਹਾ ਮਾਲੇਰਕੋਟਲਾ ਦੇ ਸਰਕਾਰੀ ਕਾਲਜ ਦੇ ਵਿੱਚ ਹੜਤਾਲ ਦਾ ਸੱਦਾ ਦਿੱਤਾ ਆ। ਸਾਡੀਆਂ ਤਿੰਨ ਮੰਗਾਂ ਨੇ ਜੀ ਅੱਜ ਦੇ ਇਸ ਹੜਤਾਲ ਦੇ ਪ੍ਰੋਗਰਾਮ ਦੇ ਵਿੱਚ, ਜਿਹਦੇ ਵਿੱਚੋਂ ਪਹਿਲੀ ਜਿਹੜੀ ਸਾਡੀ ਮੰਗ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਨੂੰ ਕਾਲਜਾਂ ਦੇ ਵਿੱਚ ਲਾਗੂ ਕੀਤਾ ਗਿਆ ਪਿਛਲੇ ਸਮੈਸਟਰ ਦੇ ਵਿੱਚ, ਉਹਦੇ ਤਹਿਤ ਜਿਹੜਾ ਗ੍ਰੈਜੂਏਸ਼ਨ ਆ ਉਹਨੂੰ ਚਾਰ ਸਾਲ ਦਾ ਕਰ ਦਿੱਤਾ ਗਿਆ, ਪੰਜ ਸਬਜੈਕਟ ਤੋਂ ਵਧਾ ਕੇ ਨੌ ਸਬਜੈਕਟ ਕਰ ਦਿੱਤੇ ਗਏ ਨੇ ਇੱਕ ਸਮੈਸਟਰ ਦੇ, ਜਿਹੜਾ ਕਿ ਉਚੇਰੀ ਸਿੱਖਿਆ ਨੂੰ ਇੱਕ ਨਿਵਾਣ ਵੱਲ ਲਿਜਾਣ ਵਾਲਾ ਕਦਮ ਆ। ਇਹ ਜਿਹੜਾ ਕਦਮ ਆ, ਇਹਦੇ ਨਾਲ ਵਿਦਿਆਰਥੀਆਂ ਦੇ ਉੱਤੇ ਵਾਧੂ ਦਾ ਬੋਝ ਪਿਆ ਵਾ। ਪਰ ਜਦੋਂ ਅਸੀਂ ਇਹ ਸਵਾਲ ਕਰਦੇ ਆ ਕਿ ਇਹਦਾ ਫਾਇਦਾ ਕੀ ਆ, ਤਾਂ ਫਾਇਦਾ ਇਹਦਾ ਕੋਈ ਨਹੀਂ ਹੈ, ਸਿਰਫ ਇੰਨਾ ਕੁ ਹੈ ਕਿ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਬਾਹਰ ਕਿਵੇਂ ਕੀਤਾ ਜਾਵੇ। ਇਹਦੇ ਵਿੱਚ ਸਰਕਾਰ ਇਹ ਗਿਣਾਉਂਦੀ ਆ ਕਿ ਜਿਹੜਾ ਚਾਰ ਸਾਲ ਦੀ ਗ੍ਰੈਜੂਏਸ਼ਨ ਕੀਤੀ ਆ, ਕਿ ਜੇ ਤੁਸੀਂ ਇੱਕ ਸਾਲ ਕਰਦੇ ਹੋ ਤੁਹਾਨੂੰ ਕੋਰਸ ਸਰਟੀਫਿਕੇਟ ਮਿਲੂਗਾ, ਦੋ ਸਾਲ ਕਰਦੇ ਹੋ ਡਿਪਲੋਮਾ ਮਿਲੂਗਾ, ਤਿੰਨ ਸਾਲ ਕਰਦੇ ਹੋ ਤਾਂ ਡਿਗਰੀ ਮਿਲੂਗੀ, ਚਾਰ ਸਾਲ 'ਤੇ ਤੁਹਾਨੂੰ ਆਨਰਸ ਮਿਲੂਗੀ। ਪਰ ਅਸੀਂ ਇਹ ਸਵਾਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਇਹ ਡਰੋਪ ਆਊਟ ਰੇਟ ਖਤਮ ਕਰਨ ਦਾ ਤਰੀਕਾ ਆ, ਇਹਦੇ ਨਾਲ ਜਿਹੜਾ ਹੈਗਾ ਵਾ ਜਿਹਦੇ ਕੋਲੇ ਇੱਕ ਸਾਲ ਦਾ ਇੱਕ ਸਾਲ ਜਿਹਨੇ ਪੜ੍ਹਾਈ ਕਰੀ ਹੋਊਗੀ ਉਹਦੀ ਕਿਹੜੀ ਪੋਸਟ ਹੋਊਗੀ, ਉਹਨੂੰ ਕਿਹੜਾ ਰੁਜ਼ਗਾਰ ਮਿਲੂਗਾ? ਜਿਹਨੇ ਚਾਰ ਸਾਲ ਕੀਤੀ ਹੋਊਗੀ ਉਹਨੂੰ ਕਿਹੜਾ ਰੁਜ਼ਗਾਰ ਮਿਲੂਗਾ? ਡਿਪਲੋਮੇ ਵਾਲੇ ਨੂੰ ਕਿਹੜਾ ਰੁਜ਼ਗਾਰ ਮਿਲੂਗਾ? ਤਾਂ ਉੱਥੇ ਜਿਹੜਾ ਹੈਗਾ ਸਰਕਾਰ ਚੁੱਪ ਵੱਟੀ ਬੈਠੀ ਆ। ਦੂਜੀ ਗੱਲ, ਜਿਹੜੀ ਹਾਇਰ ਐਜੂਕੇਸ਼ਨ ਆ ਉਹ ਇੱਕ ਸਟਰੀਮ ਦੇ ਵਿੱਚ ਸਾਨੂੰ ਪ੍ਰੋਫੈਸ਼ਨ ਦੇ ਵਿੱਚ ਪਰਫੈਕਟ ਬਣਾਉਣ ਦੇ ਲਈ ਹੁੰਦੀ ਆ। ਸਕੂਲ ਦੇ ਵਿੱਚ ਵਿਦਿਆਰਥੀ ਦਾ ਇੱਕ ਬੇਸ ਤਿਆਰ ਹੁੰਦਾ ਤੇ ਇੱਕ ਸਟਰੀਮ ਦੇ ਵਿੱਚ ਆ ਕੇ ਉਹਨੇ ਡਾਕਟਰ ਬਣਨਾ ਵਾ, ਉਹਨੇ ਕਮਰਸ ਲਾਈਨ 'ਚ ਜਾਣਾ ਜਾਂ ਆਰਟਸ ਲਾਈਨ ਦੇ ਵਿੱਚ ਜਾਣਾ, ਇਹ ਉਹਨੇ ਤੈਅ ਕਰਨਾ ਹੁੰਦਾ, ਜਿਹਨੂੰ ਲੈ ਕੇ ਉਹ ਆਪਦੇ ਕੁਛ ਵਿਸ਼ੇ ਚੁਣਦਾ ਤੇ ਉਹਨਾਂ ਦੇ ਵਿੱਚੋਂ ਅੱਗੇ ਆਪਣੀ ਪੜ੍ਹਾਈ ਜਾਰੀ ਕਰਦਾ। ਪਰ ਜਿਹੜੇ ਇਹ ਨੌ ਵਿਸ਼ੇ ਕੀਤੇ ਗਏ ਆ, ਇਹ ਸਿੱਧਾ ਸਿੱਧਾ ਇਹਨਾਂ ਸਟਰੀਮ ਨੂੰ ਭੰਗ ਕਰਨ ਦਾ ਤੇ ਦੂਜਾ ਵਿਦਿਆਰਥੀਆਂ ਨੂੰ ਇਸ ਨਾਮ ਦੇ ਉੱਤੇ ਕਿ ਜਿਹੜੇ ਬੀਐਸਸੀ ਮੈਡੀਕਲ ਵਾਲੇ ਉਹ ਪੰਜਾਬ ਦੇ ਮੇਲੇ ਤੇ ਤਿਉਹਾਰ ਪੜ੍ਹਨ, ਨਾਨ ਮੈਡੀਕਲ ਵਾਲੇ ਮੈਡੀਕਲ ਵਾਲੇ ਸਬਜੈਕਟ ਪੜ੍ਹਨ, ਮਲਟੀ ਡਿਸਪਲਿਨਰੀ ਦੇ ਨਾਮ ਹੇਠ ਇਹ ਸਟਰੀਮ ਭੰਗ ਕਰਨ ਜਾ ਰਹੀ ਹੈ ਸਰਕਾਰ, ਜਿਹਦਾ ਅਸੀਂ ਅੱਜ ਇਹ ਵਿਰੋਧ ਕਰ ਰਹੇ ਹਾਂ। ਦੂਜੀ ਜਿਹੜੀ ਸਾਡੀ ਮੰਗ ਆ ਕਿ ਕਾਲਜ ਦੇ ਵਿੱਚ ਜਿਹੜਾ ਸਾਡੇ ਜ਼ਿਲ੍ਹੇ ਦਾ ਚੋਣ ਦਫ਼ਤਰ ਤੇ ਸੀਐਮ ਯੋਗਸ਼ਾਲਾ ਨੂੰ ਚਾਰ ਚਾਰ ਕਮਰੇ ਦਿੱਤੇ ਹੋਏ ਆ, ਜਦ ਕਿ ਵਿਦਿਆਰਥੀ ਨੇ ਜਿਹੜੇ ਉਹ ਪਾਰਕਾਂ ਦੇ ਵਿੱਚ ਬਹਿ ਕੇ ਕਲਾਸਾਂ ਲਾ ਰਹੇ ਨੇ।
ਜ਼ਿਲ੍ਹਾ ਮਲੇਰਕੋਟਲਾ ਬਣਾਉਣਾ ਇਹ ਵਿਦਿਆਰਥੀਆਂ ਦੀ ਮੰਗ ਨਹੀਂ ਸੀ। ਜੇ ਜ਼ਿਲ੍ਹੇ ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਇਆ ਗਿਆ ਵਾ ਤਾਂ ਇਹਦੇ ਲਈ ਜਿਹੜਾ ਹੈਗਾ ਵਾ ਇਨਫਰਾਸਟਰਕਚਰ ਪੂਰਾ ਕਰਨਾ ਉਹ ਸਰਕਾਰ ਦੀ ਜ਼ਿੰਮੇਵਾਰੀ ਆ, ਪਰ ਇਹਨਾਂ ਨੇ ਸਰਕਾਰੀ ਕਾਲਜ ਨੂੰ ਜਿਹੜਾ ਹੈਗਾ ਉਹ ਧਰਮਸ਼ਾਲਾ ਬਣਾ ਛੱਡਿਆ ਵਾ। ਕਿਤੇ ਕੋਈ ਜਗ੍ਹਾ ਨਹੀਂ ਮਿਲਦੀ, ਕਾਲਜ ਦੇ ਵਿੱਚ ਆ ਜਾਓ। ਵਿਦਿਆਰਥੀ ਬਾਹਰ ਧੁੱਪੇ ਬੈਠ ਕੇ, ਘਾਹ ਦੇ ਉੱਤੇ, ਮਿੱਟੀ 'ਚ ਬਹਿ ਕੇ ਕਲਾਸਾਂ ਲਾਉਣ ਦੇ ਲਈ ਤਿਆਰ ਨੇ। ਇਹ ਕਿਹੋ ਜਿਹੀ ਹਾਇਰ ਐਜੂਕੇਸ਼ਨ ਦਾ ਤੁਸੀਂ ਜਿਹੜਾ ਹਾਲ ਬਣਾਇਆ? ਇਹ ਕਿਹੋ ਜਿਹਾ ਸਿੱਖਿਆ ਕ੍ਰਾਂਤੀ ਤੁਸੀਂ ਕਰ ਰਹੇ ਹੋ ਕਿ ਵਿਦਿਆਰਥੀਆਂ ਦੀ ਪੜ੍ਹਾਈ ਨਾਲੋਂ ਤੁਹਾਡੀ ਸੀਐਮ ਯੋਗਸ਼ਾਲਾ, ਤੁਹਾਡਾ ਨਾਮ ਲੋਕਾਂ ਦੇ ਵਿੱਚ ਜਾਣਾ ਜ਼ਰੂਰੀ ਆ, ਪਰ ਵਿਦਿਆਰਥੀਆਂ ਦੀ ਪੜ੍ਹਾਈ ਜ਼ਰੂਰੀ ਨਹੀਂ, ਉਹਨਾਂ ਦਾ ਕਰੀਅਰ ਜ਼ਰੂਰੀ ਨਹੀਂ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਇਹ ਜ਼ਿਲ੍ਹੇ ਦਾ ਚੋਣ ਦਫ਼ਤਰ ਤੇ ਸੀਐਮ ਯੋਗਸ਼ਾਲਾ ਨੂੰ ਕਾਲਜ ਚੋਂ ਬਾਹਰ ਕੱਢਿਆ ਜਾਵੇ। ਜਿਹੜੀਆਂ ਸਾਡੀਆਂ ਕਲਾਸਾਂ ਨੇ ਉਹ ਪ੍ਰੋਪਰ ਢੰਗ ਦੇ ਨਾਲ ਕਮਰਿਆਂ ਦੇ ਵਿੱਚ ਲਗਾਈਆਂ ਜਾਣ। ਇਸ ਕਰਕੇ ਅਸੀਂ ਜਿਹੜਾ ਹੈਗਾ ਵਾ ਇਹ ਅੱਜ ਹੜਤਾਲ ਕਰ ਰਹੇ ਹਾਂ। ਤੀਜੀ ਜਿਹੜੀ ਸਾਡੀ ਮੰਗ ਆ ਕਿ ਸਮੈਸਟਰ ਸ਼ੁਰੂ ਮਗਰੋਂ ਹੁੰਦਾ, ਖਤਮ ਪਹਿਲਾਂ ਹੋ ਜਾਂਦਾ। ਜਿਹੜੀਆਂ ਸਾਡੀਆਂ ਕਲਾਸਾਂ ਲੱਗਦੀਆਂ ਨਹੀਂ ਤੇ ਪੇਪਰ ਜਿਹੜੇ ਉਹ ਨਾਲ ਦੀ ਨਾਲ ਆ ਜਾਂਦੇ ਆ। ਤਿੰਨ ਮਹੀਨੇ ਯੂਨੀਵਰਸਿਟੀ ਵੱਲੋਂ ਐਤਕੀ ਪੇਪਰ ਚਲਾਏ ਗਏ ਆ, ਜਿਹਦਾ ਸਾਫ਼-ਸਾਫ਼ ਜਿਹੜਾ ਮਕਸਦ ਆ ਕਿ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਦੂਰ ਕੀਤਾ ਜਾਵੇ, ਇਹਨਾਂ ਦਾ ਸਿਲੇਬਸ ਪੂਰਾ ਨਾ ਹੋਵੇ ਤੇ ਇਹਨਾਂ ਦੀਆਂ ਧੜਾ ਧੜ ਸਪਲੀਆਂ ਆਉਣ, ਤੇ ਉਹ ਆ ਵੀ ਰਹੀਆਂ ਨੇ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਇਹਦਾ ਹੱਲ ਆ ਜਿਹੜਾ ਉਹ ਇਹ ਆ ਕਿ ਸਾਡਾ ਸਿਲੇਬਸ ਪੂਰਾ ਹੋਵੇ, ਉਹਦੇ ਲਈ ਘੱਟੋ ਘੱਟ ਨੱਬੇ ਦਿਨ ਕਲਾਸਾਂ ਜਿਹੜੀਆਂ ਉਹ ਯਕੀਨੀ ਕੀਤੀਆਂ ਜਾਣ। ਜਿਹੜੀਆਂ ਹੋਰ ਐਕਟੀਵਿਟੀਜ਼ ਨੇ, ਜਿਵੇਂ ਐਥਲੈਟਿਕ ਮੀਟ ਆ ਜਾਂ ਯੂਥ ਫੈਸਟੀਵਲ ਆ, ਉਹਨਾਂ ਦੇ ਲਈ ਵੱਖਰਾ ਸਮਾਂ ਤੈਅ ਕੀਤਾ ਜਾਵੇ ਤਾਂ ਜੋ ਜਿਹੜੀ ਸਾਡੀ ਹਾਇਰ ਐਜੂਕੇਸ਼ਨ ਆ ਉਹਦੀ ਜਿਹੜੀ ਹਾਲਤ ਆ ਉਹ ਚੰਗੀ ਹੋ ਸਕੇ। ਇਹਨਾਂ ਤਿੰਨ ਮੰਗਾਂ ਨੂੰ ਲੈ ਕੇ ਅੱਜ ਅਸੀਂ ਜਿਹੜਾ ਹੈਗਾ ਵਾ ਸਰਕਾਰੀ ਕਾਲਜ ਮਲੇਰਕੋਟਲਾ ਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਜੀ।
ਮਨਪ੍ਰੀਤ ਕੌਰ।
ਮਨਪ੍ਰੀਤ, ਇਹ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਹ ਕਿਸ ਦੇ ਸੰਬੰਧ ਵਿੱਚ ਹੈਗਾ?
ਇਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਊਗਾ, ਜਿਵੇਂ ਕਮਲ ਦੀਦੀ ਨੇ ਕਿਹਾ ਹੀ ਆ ਕਿ ਆਪਣੀਆਂ ਜਿਹੜੀ ਸਾਡੀਆਂ ਕਲਾਸਾਂ ਨੇ ਉਹ ਨੱਬੇ ਦਿਨ ਯਕੀਨੀ ਬਣਾਈਆਂ ਜਾਣ, ਜਦ ਕਿ ਇਹ ਕਲਾਸਾਂ ਸਾਡੀਆਂ ਨੱਬੇ ਦਿਨ ਲੱਗਦੀਆਂ ਨਹੀਂ, ਪਹਿਲਾਂ ਪੇਪਰ ਆ ਜਾਂਦੇ ਆ, ਫਿਰ ਸਾਡਾ ਸਮੈਸਟਰ ਵੀ ਕਲੀਅਰ ਨਹੀਂ ਹੁੰਦਾ, ਜਦ ਕਿ ਸਾਡਾ ਸਿਲੇਬਸ ਆ ਉਹ ਅਧੂਰਾ ਰਹਿ ਜਾਂਦਾ। ਪਹਿਲਾਂ ਪੇਪਰ ਆ ਜਾਂਦੇ ਨੇ, ਉਹ ਕਲਾਸਾਂ ਬਾਅਦ 'ਚ ਲੱਗਦੀਆਂ ਨੇ, ਪਹਿਲਾਂ ਪੇਪਰ ਆ ਜਾਂਦੇ ਨੇ, ਸਿਲੇਬਸ ਸਾਡਾ ਕਲੀਅਰ ਨਹੀਂ ਹੁੰਦਾ। ਫਿਰ ਜਿਹੜੀ ਕਿ ਦੂਜੀ ਗੱਲ ਕਿ ਜਿਹੜੀ ਸਾਡੀ ਯੋਗਸ਼ਾਲਾ ਹੈ, ਇਹਨੂੰ ਸਾਡੇ ਕਾਲਜ ਨੂੰ ਇਹਨਾਂ ਨੇ ਸਰਕਾਰੀ ਯੋਗਸ਼ਾਲਾ ਬਣਾ ਛੱਡਿਆ ਸਰਕਾਰ ਨੇ, ਜਦ ਕਿ ਇਹਨਾਂ ਕੋਲ ਆਪਦੀ ਜਗ੍ਹਾ ਹੈਗੀ ਹੈ, ਉੱਥੇ ਆਪਦੀ ਨਿਊ ਬਿਲਡਿੰਗ ਤਿਆਰ ਕਰਨ। ਸਾਡੇ ਕਾਲਜ ਦੇ ਵਿੱਚ ਆਪਦਾ ਇਹ ਜਿਹੜਾ ਚਲਾ ਰਹੇ ਨੇ, ਜਦ ਕਿ ਸਾਡੇ ਉਹ ਕਮਰੇ ਨੇ ਸਾਡੀ ਕਲਾਸਾਂ ਲਗਾਉਣ ਦੇ ਲਈ ਨੇ, ਨਾ ਕਿ ਇਹਨਾਂ ਦੀ ਯੋਗਸ਼ਾਲਾ ਬਣਾਉਣ ਦੇ ਲਈ, ਜਿਹੜੀ ਕਿ ਸਰਕਾਰ ਬਣਾ ਜਾ ਜਾਣਾ ਚਾਹੁੰਦੀ ਹੈ। ਉਸ ਤੋਂ ਬਾਅਦ ਕਿ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਕਿ ਸਾਡੀ ਗ੍ਰੈਜੂਏਸ਼ਨ ਆ ਉਹ ਚਾਰ ਸਾਲਾਂ ਦੀ ਕਰ ਦਿੱਤੀ ਗਈ ਹੈ, ਜਦ ਕਿ ਉਹਦਾ ਫਿਊਚਰ ਲਾਈਫ ਦੇ ਵਿੱਚ ਕੋਈ ਫ ਫਾਇਦਾ ਨਹੀਂ ਹੈਗਾ, ਇਹ ਸਭ ਨੂੰ ਪਤਾ ਹੀ ਹੈ। ਜਦ ਕਿ ਜਿਹੜੇ ਚਾਰ ਸਬਜੈਕਟ ਵਾਧੂ ਵਧਾਏ ਗਏ ਨੇ, ਜਦ ਕਿ ਸਾਨੂੰ ਸਰਕਾਰ ਇਹ ਦੱਸ ਕਿਉਂ ਨਹੀਂ ਰਹੀ ਕਿ ਸਾਨੂੰ ਉਹਨਾਂ ਸਬਜੈਕਟਾਂ ਦਾ ਕੀ ਲਾਭ ਆ? ਅੱਗੇ ਜਾ ਕੇ ਸਰਕਾਰ ਇਹਦੀ ਗਾਰੰਟੀ ਲੈ ਸਕਦੀ ਹੈ ਕਿ ਸਾਨੂੰ ਉਹ ਜੋਬ ਦੇਣਗੇ? ਉਹਨਾਂ ਕੋਲ ਕੋਈ ਜਵਾਬ ਹੈ? ਨਹੀਂ ਹੈ। ਉਹ ਸਾਨੂੰ ਦੇਣ ਦੇ ਲਈ ਤਿਆਰ ਹੀ ਨਹੀਂ ਹੈ।
ਨਾ ਆਪਣਾ?
ਮੇਰਾ ਨਾਮ ਜੀ ਰਾਜਦੀਪ ਸਿੰਘ ਹੈ।
ਅੱਜ ਸਰਕਾਰੀ ਕਾਲਜ ਨੂੰ ਦੇ ਮੇਨ ਗੇਟ ਨੂੰ ਜਿੰਦਾ ਲਾਇਆ ਗਿਆ ਹੈਗਾ, ਹੜਤਾਲ ਕੀਤੀ ਗਿਆ ਤੁਹਾਡੇ ਵੱਲੋਂ, ਕੀ ਮੁੱਖ ਕਾਰਨ ਹੈਗਾ ਜਿਹੜਾ ਇਹ ਜਿੰਦਾ ਲਾਉਣ ਦਾ ਕਾਰਨ?
ਦੇਖੋ ਜੀ, ਕਾਲਜ 'ਚ ਹੜਤਾਲ ਕਰਨ ਦੇ ਤਿੰਨ ਮੁੱਖ ਕੰਮ ਨੇ ਸਾਡੇ। ਪਹਿਲਾ ਤਾਂ ਇਹ ਹੈ ਜੀ, ਸਾਡੀ ਜਿਹੜੀ ਗ੍ਰੈਜੂਏਸ਼ਨ ਆ ਉਹ ਚਾਰ ਸਾਲ ਦੀ ਕੀਤੀ ਗਈ ਆ ਅਤੇ ਸਬਜੈਕਟ ਜਿਹੜੇ ਸਾਡੇ ਨੇ ਉਹ ਪੰਜ ਤੋਂ ਨੌ ਕਰ ਦਿੱਤੇ ਗਏ ਨੇ। ਪਰ ਇਹਨਾਂ ਦਾ ਸਬਜੈਕਟਾਂ ਦਾ ਸਾਨੂੰ ਕੋਈ ਲਾਭ ਨਹੀਂ ਹੈ, ਕੋਈ ਫਿਊਚਰ ਨਹੀਂ ਹੈ ਸਾਡਾ। ਅਸੀਂ ਪਲੱਸ ਟੂ ਤੋਂ ਪਲੱਸ ਵਨ ਤੋਂ ਪੜ੍ਹਦੇ ਆ ਰਹੇ ਹਾਂ ਵੀ ਅਸੀਂ ਆਪਦੇ ਵੱਖਰੇ ਵਿਸ਼ੇ ਚੁਣੇ ਸੀਗੇ। ਕਈਆਂ ਨੇ ਆਰਟਸ ਰੱਖੀ ਸੀ, ਕਮਰਸ ਰੱਖੀ ਸੀ ਅਤੇ ਨੋਨ ਮੈਡੀਕਲ ਮੈਡੀਕਲ ਰੱਖੀ ਸੀਗੀ। ਅਤੇ ਹੁਣ ਅਸੀਂ ਕਾਲਜ 'ਚ ਆਏ ਹਾਂ ਤਾਂ ਇਹਨਾਂ ਨੇ ਮਲਟੀ ਡਿਸਪਲਨਰੀ ਕੋਰਸ ਬਣਾ ਰੱਖੇ ਨੇ ਇੱਕ ਤਰ੍ਹਾਂ ਦੇ। ਬੀ ਬੀ ਏ 'ਚ ਇੱਕ ਸਾਲ ਤੁਹਾਡਾ ਜੇ ਤੁਹਾਡਾ ਮਨ ਅੱਕ ਗਿਆ ਤਾਂ ਅਗਲੇ ਸਾਲ ਤੁਸੀਂ ਬੀ ਐਸ ਸੀ ਕਰ ਸਕਦੇ ਹੋ, ਬੀ ਕੌਮ ਕਰ ਸਕਦੇ ਹੋ। ਇਹਨਾਂ ਨੇ ਇਸ ਤਰ੍ਹਾਂ ਦੇ ਕੋਰਸ ਬਣਾ ਰੱਖੇ ਨੇ, ਪਰ ਜਦਕਿ ਇੱਕ ਸਟਰੀਮ ਹੁੰਦੀ ਆ ਸਟੂਡੈਂਟਸ ਦੀ ਵੀ ਅੱਗੇ ਆਪਦੇ ਕਰੀਅਰ 'ਤੇ ਫੋਕਸ ਕਰਨਾ ਗਾ ਉਹਨਾਂ ਨੇ, ਪਰ ਇਹਨਾਂ ਨੇ ਇਹ ਖਤਮ ਕਰ ਦਿੱਤਾ ਗਿਆ ਵੀ ਕੋਈ ਸਟਰੀਮ ਨਹੀਂ ਹੈਗੀ, ਸਾਰੀ ਸਟਰੀਮਾਂ ਭੰਗ ਕਰਤੀਆਂ ਇਹਨਾਂ ਨੇ। ਅਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਕ ਤਾਂ ਸਾਡੇ ਜਿਹੜੇ ਆਹ ਬੀ ਏ ਤਿੰਨ ਸਾਲ ਦੀ ਕੀਤੀ ਜਾਵੇ, ਕਿਉਂਕਿ ਪਹਿਲਾਂ ਇੱਦਾਂ ਸੀਗਾ ਵੀ ਤੁਸੀਂ ਬੀ ਏ ਤਿੰਨ ਸਾਲ ਦੀ ਕਰਕੇ ਇੱਕ ਸਾਲ ਵੱਖਰਾ ਕਰਕੇ ਬੀ ਏ ਓਨਰਸ ਦੀ ਡਿਗਰੀ ਲੈ ਸਕਦੇ ਸੀਗੇ, ਪਰ ਇਹਨਾਂ ਨੇ ਹੁਣ ਪੱਕਾ ਹੀ ਕਰਤਾ ਵੀ ਤੁਸੀਂ ਬੀ ਏ ਚਾਰ ਸਾਲ ਦੀ ਪੜ੍ਹਨੀ ਆ ਅਤੇ ਸਟੂਡੈਂਟਸ 'ਤੇ ਇੰਨਾ ਜ਼ਿਆਦਾ ਪ੍ਰੈਸ਼ਰ ਪਾ ਦਿੱਤਾ ਕਿ ਆਪਦੀ ਸਟਰੀਮ 'ਤੇ ਉਹ ਚੰਗੀ ਤਰ੍ਹਾਂ ਕੋਂਸਟਰੇਟ ਨਹੀਂ ਕਰ ਰਹੇ ਅਤੇ ਨਾ ਹੀ ਕਲਾਸਾਂ ਪ੍ਰੋਪਰ ਲੱਗ ਰਹੀਆਂ ਨੇ। ਦੂਜੀ ਮੰਗ ਸਾਡੀ ਇਹ ਆ ਵੀ ਕਲਾਸਾਂ ਜਿਹੜੀਆਂ ਨੇ ਯੂਨੀਵਰਸਿਟੀ ਵੱਲੋਂ ਇਹ ਕੀਤਾ ਗਿਆ ਵੀ ਨੱਬੇ ਦਿਨ ਕਲਾਸਾਂ ਲਾਉਣੀਆਂ ਲਾਜ਼ਮੀ ਨੇ, ਪਰ ਇੱਥੇ ਨੱਬੇ ਦਿਨ ਵੀ ਕਲਾਸਾਂ ਪੂਰੀਆਂ ਨਹੀਂ ਲੱਗਦੀਆਂ ਹੈਗੀਆਂ। ਜਿਹੜੇ ਨਵੇਂ ਸਬਜੈਕਟ ਆਏ ਨੇ I D C S C C, ਉਹਦੀ ਕਲਾਸਾਂ ਵੀ ਪ੍ਰੋਪਰ ਨਹੀਂ ਲੱਗ ਰਹੀਆਂ ਅਤੇ ਨਾ ਕਿ ਪ- ਪੰਜ ਜਿਹੜੇ ਚੋਣਵੇਂ ਵਿਸ਼ੇ ਹੁੰਦੇ ਨੇ ਸਟੂਡੈਂਟ ਵਾਸਤੇ ਵੀ ਆਪਦੇ ਕਰੀਅਰ 'ਤੇ ਫੋਕਸ ਕਰਨਾ, ਉਹਨਾਂ ਦੀ ਕਲਾਸ ਨਹੀਂ ਪ੍ਰੋਪਰ ਲੱਗਦੀ ਹੈਗੀ। ਅਤੇ ਸਾਡੀ ਤੀਸਰੀ ਮੰਗ ਹੈ ਜੀ, ਜਿਹੜੀ ਕਲਾਸਾਂ ਨੇ ਉਹ ਕਲਾਸਾਂ ਦੇ ਵਿੱਚ ਲਗਾਈ ਜਾਣ ਅਤੇ ਸਾਡੇ ਜਿਹੜੇ ਕਾਲਜ ਦੇ ਵਿੱਚ ਚੋਣ ਚੋਣ ਕਮਿਸ਼ਨ ਦਫ਼ਤਰ ਇਹਨਾਂ ਨੇ ਬਣਾਇਆ ਗਿਆ ਜੀ ਸਰਕਾਰ ਦਾ, ਉਦੋਂ ਇਹਨਾਂ ਲਈ ਕੋਈ ਜਗ੍ਹਾ ਨਹੀਂ ਹੁੰਦੀ ਸੀ, ਇਹਨਾਂ ਨੇ ਕਾਲਜ 'ਚ ਆ ਕੇ ਆਪਦੀ ਜਗ੍ਹਾ ਮੱਲ ਲਈ ਕਿਉਂਕਿ ਪਰ ਇਹ ਜਿਹੜੀ ਬਿਲਡਿੰਗ ਆ ਜੀ P T S Sood block, ਇਹ ਸਟੂਡੈਂਟ ਦੇ ਪੈਸੇ 'ਤੇ ਤਿਆਰ ਕੀਤੀ ਗਈ ਬਿਲਡਿੰਗ ਆ ਵੀ ਸਟੂਡੈਂਟਸ ਇੱਥੇ ਆਪਦੀ ਕਲਾਸਾਂ ਲਗਾਈਆਂ ਜਾਣ, ਪਰ ਇਹਨਾਂ ਨੇ ਸਰਕਾਰ ਨੇ ਇੱਥੇ ਇੱਕ ਚੋਣ ਕਮਿਸ਼ਨ ਦਫ਼ਤਰ ਬਣਾ ਰੱਖਿਆ ਹੈਗਾ। ਪਰ ਹੁਣ ਇਹਨਾਂ ਲਈ ਆਪਦੀ ਇੱਕ ਵੱਖਰੀ ਜਗ੍ਹਾ ਮਿਲ ਚੁੱਕੀ ਆ, ਪਰ ਫਿਰ ਵੀ ਇਹ ਚੋਣ ਕਮਿਸ਼ਨ ਦਫ਼ਤਰ ਨੂੰ ਕਾਲਜ ਦੇ ਵਿੱਚ ਰੱਖ ਚੁੱਕੇ ਨੇ। ਅਤੇ ਹੁਣ ਪੀ ਜਿਹੜਾ ਪੀ ਜੀ ਬਲੋਕ ਆ ਪੋਸਟ ਗ੍ਰੈਜੂਏਸ਼ਨ, ਉੱਥੇ ਇਹਨਾਂ ਨੇ ਕਮਰਿਆਂ ਦੇ ਵਿੱਚ ਸੀ ਐਮ ਯੋਗਸ਼ਾਲਾ ਬਣਾ ਰੱਖੀ ਆ ਵੀ ਉੱਥੇ ਆਪਦੀਆਂ ਕਮਰਿਆਂ 'ਤੇ ਕਬਜ਼ਾ ਕਰ ਰੱਖਿਆ ਹੈਗਾ। ਕੀ ਕਾਲਜ ਸਟੂਡੈਂਟ ਦੇ ਪੜ੍ਹਨ ਵਾਸਤੇ ਨਹੀਂ ਹੈ ਇੱਥੇ?
ਮੈਂ ਤੁਹਾਡੀ ਗੱਲ ਵਿਚਾਲੇ ਟੋਕੂੰਗਾ, ਇਹ ਅਕਸਰ ਮੰਗਾਂ ਪਹਿਲਾਂ ਜਿਹੜੇ ਹੈਗੇ ਬੱਚਿਆਂ ਵੱਲੋਂ ਦੱਸੀਆਂ ਗਈਆਂ ਨੇ। ਮੈਂ ਲਾਸਟ ਦੇ ਵਿੱਚ ਤੁਹਾਨੂੰ ਕੁਐਸਚਨ ਕਰੂੰਗਾ ਕਿ ਜੇ ਤੁਹਾਡੀਆਂ ਮੰਗਾਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਅੱਜ ਨਹੀਂ ਮੰਨ- ਮੰਨੀਆਂ ਜਾਂਦੀਆਂ ਤਾਂ ਤੁਹਾਡਾ ਸਟੂਡੈਂਟ ਯੂਨੀਅਨ ਦਾ ਅਗਲਾ ਜਿਹੜਾ ਕਦਮ ਆ ਉਹ ਕੀ ਹੋਊਗਾ?
ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ। ਅੱਜ ਦੀ ਹੜਤਾਲ ਸਿਰਫ ਸਾਡਾ ਇੱਕ ਸੰਕੇਤਕ ਪ੍ਰੋਗਰਾਮ ਸੀ ਕਿ ਆ ਸਾਡੀਆਂ ਮੰਗਾਂ ਨੂੰ ਲੈ ਕੇ ਸਾਰੇ ਵਿਦਿਆਰਥੀ, ਤੁਸੀਂ ਸਾਰੇ ਕਾਲਜ 'ਚ ਗੇੜਾ ਮਾਰ ਸਕਦੇ ਹੋ, ਇੱਕ ਵੀ ਵਿਦਿਆਰਥੀ ਜਿਹੜਾ ਕਾਲਜ ਦੇ ਵਿੱਚ ਨਹੀਂ ਹੈ, ਜਿਹਦਾ ਮਤਲਬ ਸਾਫ਼ ਆ ਕਿ ਤਿੰਨ ਹਜ਼ਾਰ ਸਟੂਡੈਂਟ ਆ ਜਿਹੜਾ ਕਾਲਜ ਦਾ, ਉਹ ਇਹਨਾਂ ਮੰਗਾਂ ਦੇ ਉੱਤੇ ਸਹਿਮਤ ਆ। ਜੇ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ। ਇਹਦਾ ਜਿਹੜਾ ਸੰਘਰਸ਼ ਦੀ ਰੂਪ ਰੇਖਾ ਉਹ ਫਿਰ ਸਰਕਾਰ ਦੇ ਦਰਵਾਜ਼ਿਆਂ ਨੂੰ ਮੋੜਾਂਗੇ। ਇਹ ਇਹ ਸਾਡਾ ਜਿਹੜਾ ਹੈਗਾ ਅਗਲਾ ਐਲਾਨ ਆ ਜਿਹੜਾ, ਉਹ ਅੱਜ ਤੋਂ ਜੇ ਪ੍ਰਸ਼ਾਸਨ ਦਾ ਕੋਈ ਪ੍ਰਤੀਕਰਮ ਨਹੀਂ ਆਉਂਦਾ, ਉਹ ਅਗਲਾ ਐਲਾਨ ਆਉਣ ਵਾਲੇ ਦਿਨਾਂ 'ਚ ਸਪਸ਼ਟ ਕਰ ਦਿੱਤਾ ਜਾਊ।